ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਬਹੁਤ ਹੀ ਪਿਆਰੇ ਜਿਹੇ ਸੂਟਾਂ ਦੇ ਨਾਲ। ਪਹਿਲਾ ਸੂਟ ਦੇਖੋ ਤੁਸੀਂ, ਇੰਨਾ ਕੁ ਜ਼ਿਆਦਾ ਪਿਆਰਾ ਸੂਟ ਹੈ ਨਾ ਜੀ, ਇਹ ਡਿਮਾਂਡ ਹੈ ਜਿਹੜੀ ਸਾਡੇ ਤੋਂ ਪੂਰੀ ਨਹੀਂ ਹੋ ਰਹੀ ਭੈਣਾਂ ਦੀ, ਇੰਨਾ ਜ਼ਿਆਦਾ ਸੋਹਣਾ ਸੂਟ ਹੈ। ਬਲੂ ਕਲਰ ਦੇ ਵਿੱਚ ਹੈ, ਰਾਇਲ ਬਲੂ ਦੇ ਵਿੱਚ, ਤੇ ਇਹਦੇ ਨਾਲ ਸਲਵਾਰ ਲੱਗੀ ਹੋਈ ਹੈ ਇਹ ਵਾਲੀ ਲਿਲਨ ਕਾਟਨ ਦੀ ਵਾਈਟ। ਠੀਕ ਹੈ ਜੀ, ਲਿਲਨ ਕਾਟਨ ਦੀ ਸਲਵਾਰ ਨਾਲ ਆਊਗਾ ਔਰ ਰਾਇਲ ਬਲੂ ਕਲਰ ਦੇ ਵਿੱਚ ਆਊਗਾ। ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਬਹੁਤ ਪਿਆਰੀ ਕਾਟਨ ਹੈ ਤੇ ਪ੍ਰਾਈਸ ਹੈਗੀ ਹੈ ਸਾਢੇ ਸੱਤ ਸੌ। ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲੂਗਾ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਬਹੁਤ ਸੋਹਣਾ ਕੰਟਰਾਸਟ ਹੈ ਜੀ ਗਰਮੀਆਂ ਦੇ ਅਕੋਰਡਿੰਗਲੀ, ਬਹੁਤ ਜ਼ਿਆਦਾ ਪਿਆਰਾ। ਤੇ ਨੈਕਸਟ ਹੈ ਜੀ ਇਹ ਵਾਲਾ ਸੂਟ। ਇਹ ਆਪਣੇ ਕੋਲ ਦੁਬਾਰਾ ਆ ਗਏ ਨੇ, ਆਪਾਂ ਸ਼ਾਰਟ ਵੀਡੀਓ ਦੇ ਵਿੱਚ ਪਾਏ ਸੀ ਔਰ ਨਿਕਲ ਚੁੱਕੇ ਸੀ। ਆਪਣੇ ਕੋਲ ਦੋ ਦੋ ਪੀਸ ਸੀਗੇ ਪਹਿਲਾਂ ਤੇ ਹੁਣ ਆਪਾਂ ਇਹ ਦੋ ਦੋ ਪੀਸ ਦੁਬਾਰਾ ਫੇਰ ਮੰਗਾ ਲਏ ਨੇ। ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ, ਬਿਲਕੁਲ ਕਾਟਨ ਦੇ ਵਿੱਚ, ਲਾਈਨਾਂ ਵਾਲੀ ਕਾਟਨ ਹੈ। ਬੀਬੀ ਨੇੜੇ ਕਰਕੇ ਦਿਖਾਈ। ਜ਼ੈਡ ਬਲੈਕ ਕਲਰ ਹੈ ਜੀ, ਵੀਡੀਓ ਦੇ ਵਿੱਚ ਜੋ ਵੀ ਆ ਰਿਹਾ ਹੋਊਗਾ, ਪਰ ਇਹ ਨਾ ਜ਼ੈਡ ਬਲੈਕ ਕਲਰ ਹੈਗਾ, ਬਿਲਕੁਲ ਬਹੁਤ ਪਿਆਰਾ ਕੱਪੜਾ, ਇੰਨਾ ਮੁਲਾਇਮ, ਇੰਨਾ ਸੌਫਟ ਵਾਲਾ ਕੱਪੜਾ ਹੈਗਾ, ਬਹੁਤ ਪਿਆਰਾ।
ਹੂੰ, ਬਹੁਤ ਸੋਹਣਾ ਕਾਲਾ।
ਤੇ ਇਹਦੇ ਤੇ ਇਹ ਨੈਕ ਬਣਿਆ ਹੋਇਆ, ਪੱਟੀ ਜੀ ਬਣੀ ਹੋਈ ਹੈ ਨੈਕ ਦੀ, ਬੜੀ ਬਰੀਕ ਜੀ, ਸੋਹਣਾ ਸੋਹਣਾ ਜਿਹਾ ਵਰਕ ਹੋਇਆ ਪਿਆ।
ਰੰਗ ਕਿਹੋ ਜਿਹਾ ਹੁੰਦਾ?
ਰੰਗ ਨੇੜੇ ਕਰਕੇ ਆਉਂਦਾ, ਮੈਂ ਤੁਹਾਨੂੰ ਦੱਸਦਾ ਕਿ ਜ਼ੈਡ ਬਲੈਕ ਕਲਰ ਹੈ, ਬਹੁਤ ਪਿਆਰਾ ਕਲਰ ਹੈਗਾ।
ਰੰਗ ਤਾਂ ਬੜਾ ਸੋਹਣਾ ਹੈ।
ਲਓ ਜੀ, ਇਹ ਹੋਇਆ ਹੋਇਆ ਇਹਦੇ ਤੇ ਵਰਕ ਵਾਈਟ ਦੇ ਨਾਲ, ਬੜਾ ਹੀ ਸੋਹਣਾ ਸੂਟ ਹੈ ਇਹ। ਤੇ ਇਹਦੀ ਮੈਂ ਤੁਹਾਨੂੰ ਘੇਰਾ ਨਾਪ ਕੇ ਦੱਸਦੀ ਹਾਂ। ਲਓ ਜੀ, ਇੱਕੀ ਘੇਰੇ ਦਾ ਸੂਟ ਹੈ ਜੀ ਇਹ। ਇੱਕੀ ਤੋਂ ਬਾਅਦ ਤੁਸੀਂ ਇਹਨੂੰ ਵੱਧ ਤੋਂ ਵੱਧ ਬਾਈ ਤੱਕ ਲਿਜਾ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ ਜਾਣਾ ਇਹਨੇ। ਠੀਕ ਹੈ ਜੀ, ਕਿਉਂਕਿ ਫਿਰ ਬਾਜੂ ਵੀ ਹੈ ਨਾਲ। ਇਹ ਹੈਗਾ ਬਾਜੂ ਦਾ ਵਰਕ, ਲਓ ਪਿਆਰਾ ਜਿਹਾ ਵਰਕ ਬਾਜੂ ਦਾ, ਸੇਮ ਵਰਕ ਤੁਹਾਨੂੰ ਸਲਵਾਰ ਤੇ ਮਿਲੂਗਾ। ਆ ਲਓ ਜੀ, ਠੀਕ ਹੈ, ਪੰਜ ਮੀਟਰ ਦਾ ਸੂਟ ਮਿਲੂਗਾ, ਜ਼ੈਡ ਬਲੈਕ ਕਲਰ ਦੇ ਵਿੱਚ ਹੈ। ਤੇ ਨੈਕਸਟ ਹੈਗਾ ਇਹਦੀ ਦੁਪੱਟਾ ਦੇਖੋ, ਇਹਦਾ ਬਹੁਤ ਪਿਆਰਾ ਦੁਪੱਟਾ ਹੈ। ਦੁਪੱਟਿਆਂ ਕਰਕੇ ਇਹ ਸੂਟ ਬਾਹਲੇ ਸੋਹਣੇ ਹੈ ਜੀ। ਚਾਈਨਾ ਕੋਟੇ ਦਾ ਦੁਪੱਟਾ, ਫੋਰ ਸਾਈਡ ਲੇਸ, ਢਾਈ ਮੀਟਰ ਦਾ ਦੁਪੱਟਾ। ਆ ਲਓ, ਐਡਾ ਲੰਬਾ ਚੌੜਾ ਦੁਪੱਟਾ। ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ। ਤੇ ਇਹਦੇ ਲੱਗੀ ਹੋਈ ਹੈ ਨਾ ਵਾਈਟ ਲੇਸ, ਪਰ ਤੁਹਾਨੂੰ ਇਹ ਬਲੈਕ ਲੇਸ ਨਾਲ ਆਊਗਾ। ਠੀਕ ਹੈ, ਇਹ ਮੈਂ ਤੁਹਾਨੂੰ ਇੱਕ ਵਾਈਟ ਸੂਟ ਹੋਰ ਦਿਖਾਉਣੀ ਆ, ਇਹ ਦੁਪੱਟਾ ਉਹਦੇ ਨਾਲ ਦਾ, ਬਾਕੀ ਸਾਰਾ ਸੇਮ ਹੋਊਗਾ, ਪਰ ਉਹਦੀ ਲੇਸ ਹੈ ਜਿਹੜੀ ਉਹ ਬਲੈਕ ਹੋਊਗੀ। ਇਹਦੇ ਨਾਲ ਤੁਹਾਨੂੰ ਬਲੈਕ ਲੇਸ ਵਾਲਾ ਸੂਟ ਆਊਗਾ ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ।
ਸੇਮ ਹੀ ਹੈ ਬਿਲਕੁਲ, ਇੱਕ ਹੀ ਘੇਰੇ ਦਾ ਸੂਟ ਹੈ। ਆਫ ਵਾਈਟ ਕਲਰ ਹੈ ਜੀ, ਕਰੀਮ ਕਲਰ ਹੈ ਨਾ, ਤੇ ਲਾਈਨਾਂ ਵਾਲੀ ਹੈਗੀ ਹੈ ਇਹ ਕਾਟਨ। ਵੈਸੇ ਤਾਂ ਬਹੁਤ ਸੀ ਥਰੂ ਨਹੀਂ ਹੈਗੀ, ਦੇਖ ਲਓ ਤੁਸੀਂ ਕਿੰਨੀ ਸੀ ਥਰੂ ਹੈ, ਪਰ ਕਿਉਂਕਿ ਥੋੜਾ ਜਿਹਾ ਕਲਰ ਕਰਕੇ ਥੋੜਾ ਬਹੁਤਾ ਹੋ ਜਾਂਦਾ। ਤੁਸੀਂ ਲਾਈਨਿੰਗ ਉਹ ਪਾ ਸਕਦੇ ਹੋ ਅੰਡਰ ਸ਼ਰਟ, ਤੇ ਜੇ ਫਰੰਟ ਬੈਕ ਲਾਉਣੀ ਹੈਗੀ ਹੈ ਲਾਈਨਿੰਗ ਤੇ ਲਾ ਵੀ ਸਕਦੇ ਹੋ। ਠੀਕ ਹੈ ਜੀ। ਸੂਟ ਬਹੁਤ ਜ਼ਿਆਦਾ ਸੋਹਣਾ, ਕਾਫੀ ਪਿਆਰਾ ਸੂਟ ਹੈਗਾ। ਇਹਦੇ ਤੇ ਬਲੈਕ ਕਲਰ ਨਾਲ ਵਰਕ ਹੋਇਆ, ਇੱਕ ਹੀ ਘੇਰੇ ਦਾ ਸੂਟ ਹੈ। ਉਹੀ ਵਰਕ ਬਾਜੂ ਤੇ ਹੈ, ਉਹੀ ਸਲਵਾਰ ਤੇ ਹੈ, ਉਹੀ ਤੁਹਾਨੂੰ ਇਹ ਵਾਲਾ ਨੈਕ ਤੇ ਮਿਲੂਗਾ, ਜੋ ਲੰਬਾ ਜਿਹਾ ਵਰਕ ਇੱਥੇ ਤੁਹਾਨੂੰ ਨੈਕ ਤੇ ਪਹਿਲਾਂ ਮਿਲਿਆ ਸੀ। ਲੈਂਥ ਦਾ ਕੋਈ ਚੱਕਰ ਨਹੀਂ, ਬਿਆਲੀ ਰੱਖੋ, ਤਰਤਾਲੀ ਰੱਖੋ, ਪੰਤਾਲੀ ਰੱਖੋ, ਛਿਆਲੀ ਰੱਖੋ, ਸਾਰੇ ਤਰ੍ਹਾਂ ਦੀ ਬਣ ਜੂਗੀ। ਤੇ ਇਹਦੇ ਨਾਲ ਇਹ ਵਾਲਾ ਦੁਪੱਟਾ ਮਿਲੂਗਾ। ਠੀਕ ਹੈ ਜੀ। ਇਹ ਵਾਲੀ ਲੇਸ ਵਾਲਾ, ਕਰੀਮ ਲੇਸ ਵਾਲਾ ਦੁਪੱਟਾ ਮਿਲੂਗਾ ਇਹਦੇ ਨਾਲ ਤੁਹਾਨੂੰ। ਉਹਦੇ ਨਾਲ ਬਲੈਕ ਵਾਲੇ ਨਾਲ ਤੁਹਾਨੂੰ ਬਲੈਕ ਦੁਪੱਟਾ, ਬਲੈਕ ਲੇਸ ਵਾਲਾ ਦੁਪੱਟਾ ਮਿਲੂਗਾ। ਤੇ ਪ੍ਰਾਈਸ ਹੈਗੀ ਹੈ ਜੀ ਸਤਾਰਾਂ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਇਹ ਟੈਬੀ ਦੇ ਦੁਪੱਟੇ ਨਾਲ। ਇਹ ਸਾਡੀ ਇਹ ਵਾਲੀ ਤਾਂ ਮੈਨੂੰ ਲੱਗਦਾ ਡਿਮਾਂਡ ਕਦੇ ਮੁੱਕਣੀ ਹੀ ਨਹੀਂ, ਇਹਦੀ ਡਿਮਾਂਡ ਕਦੇ ਖਤਮ ਹੋਣੀ ਹੀ ਨਹੀਂ ਹੈਗੀ।
ਹੂੰ
ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਵੀਹ ਸੂਟ ਆਪਣੇ ਇਹ ਚਲੇ ਗਏ ਹੁਣ ਤੱਕ ਭੈਣਾਂ ਕੋਲੇ। ਆ ਲਓ ਜੀ, ਸੇਮ ਹੀ ਹੈ, ਇੱਕ ਹੀ ਘੇਰੇ ਦਾ ਸੂਟ ਹੈ। ਕਲਰ ਦੇਖ ਲਓ, ਬਹੁਤ ਪਿਆਰਾ ਕਲਰ ਹੈਗਾ। ਵਰਕ ਸੇਮ ਹੀ ਹੈ ਜੋ ਤੁਸੀਂ ਪਹਿਲਾਂ ਦੇਖ ਲਿਆ, ਬਸ ਕਲਰ ਫਰਕ ਹੈ। ਠੀਕ ਹੈ ਜੀ। ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਪੈਣੀ, ਕੁਛ ਨਹੀਂ ਪੈਣਾ, ਕਿਉਂਕਿ ਇਹਦਾ ਕਲਰ ਦਾ ਫਰਕ ਹੈ, ਉਹ ਵਾਈਟ ਕਲਰ ਸੀਗਾ। ਤੇ ਇਹ ਹੈਗਾ ਜੀ ਇਹਦੇ ਨਾਲ ਟੈਬੀ ਦਾ ਦੁਪੱਟਾ। ਮਾੜਾ ਜਿਹਾ ਤੁਹਾਨੂੰ ਮੈਂ ਖੋਲ ਕੇ ਹੀ ਦਿਖਾ ਦਾਂ। ਉਹਦੇ ਨਾਲ ਚਾਈਨਾ ਕੋਟੇ ਦਾ ਦੁਪੱਟਾ ਸੀ, ਇਹਦੇ ਨਾਲ ਟੈਬੀ ਦਾ ਦੁਪੱਟਾ ਹੈ। ਢਾਈ ਮੀਟਰ ਦੁਪੱਟਾ ਮਿਲੂਗਾ। ਲਓ ਮੈਂ ਤੁਹਾਨੂੰ ਸਟੱਫ ਦਿਖਾ ਦਾਂ ਇਦਾਂ ਕਰਕੇ। ਆ ਲਓ ਜੀ, ਲਸ਼ ਲਸ਼ ਕਰਦਾ ਟੈਬੀ ਦਾ ਦੁਪੱਟਾ, ਬੜਾ ਪਿਆਰਾ ਜਿਹਾ। ਇਸ ਕਰਕੇ ਇਹ ਸੂਟ ਦੀ ਪ੍ਰਾਈਸ ਹੈ ਜਿਹੜੀ ਉਹ ਤੁਹਾਨੂੰ ਸਾਢੇ ਅਠਾਰਾਂ ਸੌ ਮਿਲੂ, ਇੱਕ ਸੌ ਰੁਪਈਆ ਜ਼ਿਆਦਾ ਹੋਊਗੀ ਇਹਦੀ ਪ੍ਰਾਈਸ।
ਦੁਪੱਟਾ ਸੋਹਣਾ ਨਾ।
ਹਾਂ, ਦੁਪੱਟੇ ਉਹ ਵੀ ਬਹੁਤ ਸੋਹਣੇ ਆ, ਪਰ ਕਿਉਂਕਿ ਸਟੱਫ ਦਾ ਫਰਕ ਪੈ ਜਾਂਦਾ ਤੇ ਉਹਦੇ ਨਾਲ ਫਿਰ ਥੋੜਾ ਜਿਹਾ ਪ੍ਰਾਈਸ ਦਾ ਫਰਕ ਪੈ ਜਾਂਦਾ।
ਹਾਂ।
ਲਓ ਜੀ, ਅਗਲਾ ਦੇਖ ਲਓ, ਮਹਿਰੂਨ ਕਲਰ ਦੇ ਨਾਲ ਦੁਪੱਟਾ ਹੈਗਾ ਇਹਦੇ ਨਾਲ ਮਹਿਰੂਨ ਕਲਰ ਦਾ, ਔਰ ਸਕਿਨ ਗੋਲਡਨ ਜਿਹਾ ਸੂਟ ਹੈਗਾ। ਬਹੁਤ ਪਿਆਰਾ ਸੂਟ ਹੈ, ਬਹੁਤ ਲਾਈਕ ਕੀਤਾ ਗਿਆ ਸੂਟ ਹੈਗਾ ਭੈਣਾਂ ਵੱਲੋਂ। ਬੜਾ ਹੀ ਪਿਆਰਾ ਜਿਹਾ ਵਰਕ ਹੋਇਆ ਇਹਦੇ ਤੇ। ਲਓ ਜੀ, ਕਾਫੀ ਸੋਹਣਾ ਵਰਕ ਹੈ, ਨੈਕ ਦੇ ਉੱਪਰ ਵਰਕ, ਘੇਰੇ ਦੇ ਉੱਪਰ ਵਰਕ, ਔਰ ਬੈਕ ਘੇਰੇ ਤੇ ਵਰਕ ਤੇ ਬਾਜੂ ਤੇ ਵਰਕ। ਲਓ, ਇੰਨਾ ਸਾਰਾ ਵਰਕ ਹੋਇਆ ਹੋਇਆ ਇਹਦੇ ਤੇ। ਇਹ ਹੈਗਾ ਜੀ ਬਾਜੂ ਦਾ ਵਰਕ, ਇਹ ਹੈਗਾ ਫਰੰਟ ਘੇਰਾ, ਤੇ ਇਹ ਹੈਗਾ ਬੈਕ ਘੇਰਾ, ਤੇ ਇਹ ਹੈਗਾ ਜੀ ਇਹਦਾ ਨੈਕ। ਠੀਕ ਹੈ। ਔਰ ਮਿਨੀਮਮ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਜਾ ਰਹੇ ਨੇ, ਮਿਨੀਮਮ ਘੱਟ ਤੋਂ ਘੱਟ ਪ੍ਰਾਈਸ ਤੇ। ਠੀਕ ਹੈ। ਇਹ ਆ ਲਓ ਜੀ, ਘੇਰਾ ਮਿਲੂਗਾ ਤੁਹਾਨੂੰ ਵੀਹ, ਅ ਸਵਾ ਕੁ ਵੀਹ ਹੈ। ਤੁਸੀਂ ਇਹਨੂੰ ਲਿਜਾ ਸਕਦੇ ਹੋ ਜ਼ਿਆਦਾ ਤੋਂ ਜ਼ਿਆਦਾ ਇੱਕੀ ਕੁ ਤੱਕ ਲਿਜਾ ਸਕਦੇ ਹੋ ਜੀ ਬਸ, ਇਸ ਤੋਂ ਜ਼ਿਆਦਾ ਤਾਂ ਫਿਰ ਟੂ ਮੱਚ ਹੋ ਜਾਊਗਾ, ਬਾਅਦ ਛੱਡੋਗੇ ਹੈ ਨਾ ਸਾਈਡ ਤੇ। ਇੱਕੀ ਸਾਢੇ ਇੱਕੀ ਬਸ ਪਾਈਪਿੰਗ ਨਾਲ। ਤੇ ਇਹ ਵਾਲਾ ਇਹਦੇ ਨਾਲ ਮਲ ਕਾਟਨ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ, ਲੇਸ ਲੱਗੀ ਹੋਊਗੀ ਫੋਰ ਸਾਈਡ। ਇਹ ਵਾਲੀ ਮਲ ਕਾਟਨ ਦਾ ਬੜਾ ਪਿਆਰਾ ਜਿਹਾ ਪਲੇਨ ਨਾਭੀ ਰੰਗ ਦਾ ਦੁਪੱਟਾ ਮਿਲੂਗਾ ਤੇ ਪ੍ਰਾਈਸ ਸੋਲਾਂ ਸੌ ਪਚਾਨਵੇਂ ਰੁਪਏ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਇਹ ਕਿੰਨੇ ਦੇ ਦਿੱਤੇ ਸੀ, ਮੈਂ ਤਾਂ ਭੁੱਲ ਹੀ ਗਈ। ਨੌ ਨੌ ਸੌ ਦੇ, ਅੱਠ ਸੌ ਪਚਾਨਵੇਂ।
ਹੂੰ।
ਆ ਲਓ ਜੀ, ਕਲਰ ਦੇਖ ਲਓ ਤੁਸੀਂ ਇਹਦਾ, ਬਹੁਤ ਪਿਆਰਾ। ਸਾਡੇ ਕੋਲੇ ਨਾ ਹੁਣ ਸਿਰਫ ਦੋ ਸੂਟ ਬਚੇ ਨੇ ਇਹ, ਉਹ ਵੀ ਇਹ ਬਹੁਤ ਸਾਰੇ ਸੂਟ ਆਪਣੇ ਕੋਲੇ ਰੈਡੀ ਹੋ ਕੇ ਆਏ ਸੀ, ਆਪਾਂ ਇਹ ਵਰਕ ਕਰਵਾਏ ਸੀਗੇ ਸਾਰੇ, ਕੱਟ ਵਰਕ ਕਰਵਾਇਆ ਸੀ ਇਹਦੇ ਤੇ। ਇਹ ਆ ਲਓ, ਇਹ ਵਾਲਾ ਡਬਲ ਡਬਲ ਕੱਟ ਵਰਕ ਕਰਵਾਇਆ ਸੀ ਆਪਾਂ, ਬਹੁਤ ਸੋਹਣਾ ਜਿਹਾ। ਚੌਕਾਂ ਤੇ ਵੀ ਹੈ, ਬੈਕ ਸਾਈਡ ਤੇ ਵੀ ਇੰਨਾ ਹੀ ਕੱਟ ਵਰਕ ਹੋਇਆ ਹੋਇਆ ਔਰ ਇਹ ਬਾਜੂ ਤੇ ਵੀ ਤੁਹਾਨੂੰ ਸੇਮ ਹੀ ਕੱਟ ਵਰਕ ਮਿਲੂਗਾ। ਕੱਪੜਾ ਬਹੁਤ ਜ਼ਿਆਦਾ ਸੋਹਣਾ ਮਿਲੂਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸਟੱਫ ਆਊਗਾ ਤੁਹਾਡੇ ਕੋਲੇ। ਤੇ ਪਰ ਘੇਰਾ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ,
ਇੱਕੀ ਖਣੀ ਬਾਈ ਹੈ, ਬਾਈ ਹੈ, ਪਤਾ ਨਹੀਂ ਇੱਕੀ ਹੈ।
ਦੇਖ ਲੈਂਦੇ ਆਪਾਂ। ਇੱਕੀ ਘੇਰਾ ਜੀ,
ਹੂੰ, ਇੱਕੀ ਵਾਲੀ, ਇੱਕੀ ਘੇਰੇ ਵਾਲੀ ਲੈ ਸਕਦੀ ਹੈ।
ਇੱਕੀ ਘੇਰਾ। ਹਾਂ, ਜਿਹੜੀ ਭੈਣ ਦਾ ਘੇਰਾ ਇੱਕੀ ਹੈਗਾ ਉਹ ਲੈ ਸਕਦੇ ਨੇ। ਲਓ ਜੀ, ਪੂਰਾ ਇੱਕੀ ਘੇਰਾ ਤੇ ਪ੍ਰਾਈਸ ਹੈਗੀ ਹੈ ਇਹਦੀ ਅੱਠ ਸੌ ਨੜਿਨਵੇਂ ਰੁਪਏ। ਅੱਠ ਸੌ ਨੜਿਨਵੇਂ ਦੇ ਵਿੱਚ ਸੂਟ ਆ ਜਾਊਗਾ। ਬੈਕ ਫਰੰਟ ਘੇਰਾ ਕੱਟ ਵਰਕ, ਬਾਜੂ ਕੱਟ ਵਰਕ, ਠੀਕ ਹੈ ਜੀ। ਅੱਠ ਸੌ ਨੜਿਨਵੇਂ ਚ ਸੂਟ ਆ ਜਾਊ, ਸ਼ਿਪਿੰਗ ਫ੍ਰੀ ਹੋਊਗੀ। ਤੇ ਇੱਕ ਸੂਟ ਸਾਡੇ ਕੋਲ ਇਹ ਵਾਲਾ ਪਿਆ, ਰੈੱਡ ਵਾਲਾ, ਗਾਜਰੀ ਰੈੱਡ ਹੈ ਜੀ ਇਹ, ਪਿਓਰ ਰੈੱਡ ਨਹੀਂ ਹੈਗਾ। ਆ ਲਓ, ਇਹਦੇ ਵੀ ਉਸੇ ਤਰ੍ਹਾਂ ਹੀ ਇੱਕੀ ਘੇਰਾ ਹੋਊਗਾ ਤੇ ਫਰੰਟ ਬੈਕ ਕੱਟ ਵਰਕ ਹੋਊਗਾ, ਚੌਕਾਂ ਤੇ ਵੀ, ਬੈਕ ਸਾਈਡ ਤੇ ਵੀ ਔਰ ਬਾਜੂ ਤੇ, ਠੀਕ ਹੈ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਕਾਟਨ ਬਹੁਤ ਸੋਹਣੀ ਆਊਗੀ ਤੇ ਅੱਠ ਸੌ ਨੜਿਨਵੇਂ ਚ ਆਜੂ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਹੁਣ ਆਪਾਂ ਨਾ ਤੁਹਾਨੂੰ ਕੁਛ ਕੁ ਬੈੱਡ ਸ਼ੀਟਸ ਦਿਖਾਉਣੇ ਆ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਬੈੱਡ ਸ਼ੀਟਸ ਲੈ ਕੇ ਆਓ, ਸੋ ਥੋੜ੍ਹੀਆਂ ਜਿਹੀਆਂ ਬੈੱਡ ਸ਼ੀਟਸ ਆਪਾਂ ਅੱਜ ਤੁਹਾਨੂੰ ਦਿਖਾ ਦਿੰਦੇ ਆ। ਬੜੇ ਪਿਆਰੇ ਜਿਹੇ ਕਲਰ ਨੇ ਜੀ, ਗਰਮੀਆਂ ਦੇ ਅਕੋਰਡਿੰਗਲੀ ਮੈਂ ਤਾਂ ਲਾਈਟ ਜਿਹੇ ਕਲਰ ਪਸੰਦ ਕਰਦੀ ਹਾਂ, ਮੈਨੂੰ ਲੱਗਦਾ ਸਾਰੀਆਂ ਭੈਣਾਂ ਹੀ ਲਾਈਟ ਕਲਰ ਪਸੰਦ ਕਰਦੀਆਂ ਹੋਣਗੀਆਂ। ਇਹਨਾਂ ਦੇ ਨਾ ਇਲਾਸਟਿਕ ਹੈਗੀ ਹੈ ਜੀ ਆਹ ਵਾਲੀ, ਠੀਕ ਆ, ਫੋਰ ਸਾਈਡ ਇਲਾਸਟਿਕ ਹੈ। ਇੱਕ ਵਾਰੀ ਇਹ ਚੜਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ ਬੈੱਡ ਸ਼ੀਟ ਨੂੰ, ਉਸ ਤੋਂ ਬਾਅਦ ਪੂਰਾ ਹਫਤਾ ਜਿੰਨਾ ਚਿਰ ਤੁਸੀਂ ਵਾਸ਼ ਨਹੀਂ ਕਰਨੀ ਉਨੀ ਦੇਰ ਤੁਸੀਂ ਆਰਾਮ ਨਾਲ ਇਹਨੂੰ ਯੂਜ਼ ਕਰ ਸਕਦੇ ਹੋ। ਔਰ ਮੈਂ ਆਪਣੇ ਘਰ ਇਹੀ ਯੂਜ਼ ਕਰਦੀ ਹਾਂ। ਲਓ, ਲਾਈਟ ਜਿਹੇ ਕਲਰ ਨੇ ਬੈੱਡ ਸ਼ੀਟ ਦੇ ਵਿੱਚ ਤੇ ਫੋਰ ਸਾਈਡ ਇਹਦੇ ਇਲਾਸਟਿਕ ਲੱਗੀ ਹੋਈ ਹੈ। ਨਾਰਮਲ ਜਿਹੜੇ ਆਪਣੇ ਬੈੱਡ ਹੁੰਦੇ ਨੇ ਘਰੇ, ਉਹਨਾਂ ਤੇ ਵਧੀਆ ਚੜ੍ਹ ਜਾਂਦੀਆਂ ਨੇ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਇਹ ਪਿੱਲੋ ਕਵਰ ਮਿਲਣਗੇ ਤੇ ਗਰਮੀਆਂ ਦੇ ਵਿੱਚ ਜਿਵੇਂ ਮਰਜ਼ੀ ਇਹਨੂੰ ਵਿਛਾਓ, ਧੋਵੋ, ਬਹੁਤ ਵਧੀਆ ਕੱਪੜਾ ਹੈ। ਲਓ ਜੀ, ਨੈਕਸਟ ਦੇਖੋ, ਇਹ ਵੀ ਬਹੁਤ ਪਿਆਰਾ ਸਟੱਫ ਤੇ ਬਹੁਤ ਹੀ ਪਿਆਰਾ ਜਿਹਾ ਸਟੱਫ ਤਾਂ ਬਹੁਤ ਸੋਹਣਾ ਹੋਊਗਾ ਜੀ। ਭੈਣਾਂ ਕੋਲੇ ਬਥੇਰੀਆਂ ਕੋਲੇ ਚਲੀਆਂ ਗਈਆਂ ਜੀ ਬੈੱਡ ਸ਼ੀਟਸ ਤੇ। ਆਹ ਲਓ, ਤੇ ਆਮ ਹੀ ਅਕਸਰ ਹੀ ਜਾਂਦੀਆਂ ਰਹਿੰਦੀਆਂ ਨੇ। ਲਓ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਤੇ ਬਸ ਆ ਬਿਖਰਵੇਂ ਬਿਖਰਵੇਂ ਜਿਹੇ ਆ ਫਲਾਵਰ ਹੈਗੇ ਨੇ ਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਅੱਡ ਅੱਡੇ ਫਲਾਵਰ ਹੈਗੇ ਨੇ। ਆਹ ਲਓ,
ਆਈ ਹੈ ਚਾਦਰ।
ਚਾਦਰ ਹੈ ਨਹੀਂ, ਇਹ ਇਲਾਸਟਿਕ ਵਾਲੀ ਹੈ ਨਾ।
ਹਾਂ।
ਇਹਦੇ ਨਾ ਜੀ, ਸੌਰੀ, ਇਹਦੇ ਆਹ ਕਾਰਨਰਸ ਤੇ ਇਲਾਸਟਿਕ ਹੈ, ਚਾਰ ਕਾਰਨਰਸ ਤੇ ਇਲਾਸਟਿਕ ਹੈ।
ਹੂੰ।
ਇਹ ਵੀ ਸੌਖੀ ਰਹਿੰਦੀ ਹੈ ਚੜਾਉਣੀ।
ਇਹ ਵਧੀਆ।
ਨਹੀਂ, ਸਾਰੀਆਂ ਹੀ ਵਧੀਆ ਨੇ, ਪਰ ਜਿਨ੍ਹਾਂ ਨੂੰ ਉਹ ਔਖੀ ਲੱਗਦੀ ਹੈ ਨਾ ਵਿਛਾਉਣੀ, ਤਾਂ ਉਹਨਾਂ ਲਈ ਇਹ ਵੀ ਵਧੀਆ।
ਹਾਂ।
ਆਹ ਲਓ,
ਹੂੰ।
ਠੀਕ ਹੈ। ਆਹ ਵਾਲਾ ਪ੍ਰਿੰਟ ਹੈ, ਵਿਖਰਮਾ ਜਿਹਾ, ਬੜਾ ਸੋਹਣਾ ਪ੍ਰਿੰਟ ਹੈ,
ਹੋਰ ਐਂ ਦੇਖ ਜੀ। ਹੂੰ।
ਪਿੰਕ ਕਲਰ ਦੇ ਵਿੱਚ ਹੈ। ਤੇ ਇਹ ਹੈਗੇ ਨੇ ਜੀ ਇਹਦੇ ਨਾਲ ਪਿੱਲੋ ਕਵਰ, ਖੁੱਲੇ ਡੁੱਲੇ ਪਿੱਲੋ ਕਵਰ ਨੇ ਤੇ ਇਸ ਤਰ੍ਹਾਂ ਬਣੇ ਹੋਏ ਨੇ, ਕੋਈ ਬਟਨ ਨਹੀਂ ਹੈ, ਕੋਈ ਜਿੱਪ ਨਹੀਂ ਹੈ, ਇਸ ਤਰ੍ਹਾਂ ਦੇ ਪਿੱਲੋ ਕਵਰ ਨੇ ਓਵਰਲੈਪਿੰਗ ਵਾਲੇ, ਬਹੁਤ ਸੋਹਣੇ ਆ। ਤੇ ਲਓ ਜੀ, ਨੈਕਸਟ ਦੇਖ ਲਓ, ਵਾਈਟ ਬੇਸ ਹੈ।
ਚਲ ਇਹ ਤਾਂ ਭਾਵੇਂ ਐਂ ਵਿਖਾ ਦੇ।
ਕੋਈ ਨਾ, ਦਿਖਾ ਦੂੰਗੀ ਤਾਂ ਸਹੀ ਮਾੜਾ ਜਿਹਾ।
ਆਹ।
ਆ ਲਓ ਜੀ, ਕਾਟਨ ਦੇ ਵਿੱਚ ਹੈ ਬੈੱਡ ਸ਼ੀਟ। ਆ ਲਓ, ਕਈ ਵਾਰੀ ਨਾ ਆਪਣੇ ਕਰਟਨ ਬਲੂ ਜਿਹੇ ਲੱਗੇ ਹੋਏ ਹੁੰਦੇ ਨੇ ਘਰੇ, ਉਦੋਂ ਫਿਰ
ਨੀ ਹਨੇਰਾ ਜਿਹਾ ਕਾਹਤੋਂ।
ਵਾਈਟ ਬੇਸ ਹੈ ਤੇ ਉਹਦੇ ਵਿੱਚ ਇਹ ਬਲੂ ਜਾਂ ਲਾਈਟ ਬਲੂ ਤੇ ਡਾਰਕ ਬਲੂ ਦਾ ਕੰਟਰਾਸਟ ਜਿਹਾ ਹੈਗਾ, ਪੱਤੀਆਂ ਜਿਹੀਆਂ। ਤੇ ਜਦੋਂ ਆਪਣੇ ਕਰਟਨ ਵਗੈਰਾ ਲੱਗੇ ਹੁੰਦੇ ਇਸ ਕਲਰ ਦੇ, ਫਿਰ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਇਸ ਤਰ੍ਹਾਂ ਦੀਆਂ। ਇਹ ਹੈਗਾ ਜੀ ਇਹਦਾ ਪਿੱਲੋ ਕਵਰ, ਠੀਕ ਹੈ। ਨੈਕਸਟ ਦੇਖੋ, ਇਹਦੇ ਵਿੱਚ ਹੀ ਕਲਰ ਹੋਰ ਆ ਇੱਕ, ਆਹ ਵਾਲਾ। ਇਹਦੇ ਵਿੱਚ ਪਿੰਕ ਪੱਤੀਆਂ ਨੇ, ਪਹਿਲਾਂ ਬਲੂ ਸੀ, ਹੁਣ ਇਹਦੇ ਵਿੱਚ ਪਿੰਕ ਪੱਤੀਆਂ ਨੇ,
ਹੂੰ।
ਸਾਰੀਆਂ ਹੀ ਆ ਇਹ।
ਹੂੰ।
ਲਓ ਜੀ, ਅਗਲੀ ਦੇਖੋ, ਕਲਰ ਬਹੁਤ ਸੋਹਣਾ ਹੈ, ਕਾਫੀ ਸੋਹਣਾ ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹ।
ਹੂੰ।
ਆ ਲਓ, ਆਹ ਵਾਲੀ ਡਿਜ਼ਾਈਨਿੰਗ ਹੈ ਜੀ, ਚੈੱਕ ਆ, ਚੈੱਕ ਦੇ ਵਿੱਚ ਇਹ ਫਲਾਵਰ ਹੈ, ਠੀਕ ਹੈ। ਤੇ ਇਹ ਹੈਗੇ ਜੀ ਇਹਦੇ ਪਿੱਲੋ ਕਵਰ।
ਇਹ ਫੁੱਲ ਜਿਹੇ ਕਿਵੇਂ ਵਿਖਾਏ ਆ ਟੇਢੇ ਜਿਹੇ?
ਕਿਉਂ, ਕਿਵੇਂ ਵਿਖਾਏ ਆ?
ਕਿੱਧਰ ਨੂੰ ਆਖ।
ਇਹਦੇ ਵੀ ਮੇਰੇ ਖਿਆਲ ਹੈ ਕਾਰਨਰਸ ਤੇ ਹੈ, ਇਹਦੇ ਵੀ ਕਾਰਨਰਸ ਤੇ ਹੀ ਇਲਾਸਟਿਕ ਹੈ ਜੀ, ਚਾਰੇ ਕਾਰਨਰਸ ਤੇ ਇਲਾਸਟਿਕ ਹੈ ਇਹਦੇ, ਉਤਰਦੀ ਨਹੀਂ ਹੈ ਵੀ, ਬੈੱਡ ਸ਼ੀਟ ਵਧੀਆ ਰਹਿੰਦੀ ਹੈ।
ਹੂੰ।
ਲਓ, ਇਹਦੇ ਨਾ ਮਤਲਬ ਆਈ ਆ ਬਸ ਆਈ ਟੇਢੇ ਟੇਢੇ, ਕਿਸੇ ਦਾ ਮੂੰਹ ਇੱਧਰ ਨੂੰ, ਕਿਸੇ ਦਾ ਇੱਧਰ ਨੂੰ, ਇਸ ਤਰ੍ਹਾਂ ਡਿਜ਼ਾਈਨਿੰਗ ਹੈ ਇਹਦੀ। ਆ ਲਓ ਜੀ, ਇਹ ਪਿੱਲੋ ਕਵਰ ਹੈ। ਨੈਕਸਟ ਦੇਖੋ, ਇਹ ਤਾਂ ਮੈਨੂੰ ਲੱਗਦਾ ਦਿਖਾਤੀ ਮੈਂ, ਉਹਦੇ ਨਾਲ ਦੀ ਹੈ, ਦੋ ਪੀਸ ਹੈ, ਦੋ ਪੀਸ ਹੈ।
ਹਾਂ, ਉਹਦੇ ਨਾਲ ਦੀ ਕੋਈ ਹੈ, ਹਾਂ। ਹੂੰ।
ਨੈਕਸਟ ਦੇਖੋ, ਆ ਲਓ ਜੀ, ਇਹ ਵਾਲੀ ਡਿਜ਼ਾਈਨਿੰਗ ਹੈ। ਇਹਦੇ ਸਾਰੇ ਪਾਸੇ ਇਲਾਸਟਿਕ ਹੈ, ਇਹ ਇਦਾਂ ਕਰਕੇ ਹੈ ਇਹ। ਲਓ, ਐ ਵਿਛੂਗੀ ਇਹ, ਠੀਕ ਹੈ, ਉੱਪਰ ਨੂੰ ਐ ਜਾਂਦੀਆਂ ਨੇ ਆ ਲੰਬੀਆਂ ਲਾਈਨਾਂ। ਤੇ ਇਹ ਹੈਗੇ ਜੀ ਇਹਦੇ ਪਿੱਲੋ ਕਵਰ। ਗਰਮੀਆਂ 'ਚ ਬਾਹਲੇ ਸੋਹਣੇ ਲੱਗਦੇ ਆ ਇਹ ਜਿਹੇ ਕਲਰ ਵਿਛੇ ਹੋਏ, ਅੱਖਾਂ ਨੂੰ ਨਹੀਂ ਖਾਂਦੇ ਇਹ ਕਲਰ। ਆ ਲਓ, ਬਹੁਤ ਸੋਹਣਾ ਕਲਰ ਹੈ ਵੀ, ਪਿੰਕ ਕਲਰ ਵੀ ਸੋਹਣਾ ਲੱਗਦਾ ਹੁੰਦਾ ਹੈ। ਇਹਦੇ ਵੀ ਸਾਰੇ ਪਾਸੇ ਇਲਾਸਟਿਕ ਹੈ। ਇਹ ਆਲ ਇਸ ਤਰ੍ਹਾਂ ਵਿਛਣੀ ਹੈ। ਆਹ ਡਿਜ਼ਾਈਨਿੰਗ ਹੈ ਵੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਸਾਰੇ ਪਾਸੇ ਇਲਾਸਟਿਕ ਮਿਲੂਗੀ, ਇੱਕ ਵਾਰੀ ਵਿਛਾਤੀ ਮੁੜ ਕੇ ਤਾਂ ਨਹੀਂ ਉਤਰਦੀ। ਲਓ ਨੈਕਸਟ ਦੇਖ ਲਓ, ਇਹ ਆਹ ਲਓ, ਇਹਦੇ ਵੀ ਚਾਰੇ ਸਾਰੇ ਪਾਸੇ ਇਲਾਸਟਿਕ ਹੈ। ਲਓ ਜੀ, ਆਹ ਵਾਲਾ ਪ੍ਰਿੰਟ ਹੈ ਇਹਦਾ, ਠੀਕ ਹੈ। ਲਾਈਟ ਫਰੋਜ਼ੀ ਜਿਹਾ ਕਲਰ ਹੈ, ਸੀ ਗ੍ਰੀਨ ਜਿਹਾ, ਲਾਈਟ ਸੀ ਗ੍ਰੀਨ। ਤੇ ਨੈਕਸਟ ਹੈਗੀ ਇਹ ਵਾਲੀ। ਲਓ ਜੀ, ਪਿੰਕ ਕਲਰ ਦੇ ਵਿੱਚ ਸੋਹਣਾ ਜਿਹਾ ਪਿੰਕ, ਸਾਰੇ ਪਾਸੇ ਇਲਾਸਟਿਕ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਹ ਹੈਗੇ ਇਹਦੇ ਪਿੱਲੋ ਕਵਰ। ਨੈਕਸਟ ਦੇਖੋ, ਆ ਵੀ ਬੜਾ ਸੋਹਣਾ ਕਲਰ ਹੈ। ਇਹ ਲਓ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ, ਪਿਆਰਾ ਜਿਹਾ ਕਲਰ। ਤੇ ਇਹ ਹੈਗੇ ਇਹਦੇ ਨਾਲ ਪਿੱਲੋ ਕਵਰ। ਮੈਂ ਦੋ ਇਹਦੇ ਤੇ ਤਾਂ ਜਾਨਵਰ ਜਿਹੇ ਬਣੇ ਹੋਏ ਨੇ, ਲਿਖਿਆ ਵੀ ਹੋਇਆ ਉੱਪਰ। ਜਿਨ੍ਹਾਂ ਨੇ ਏ ਬੀ ਸੀ ਸਿਖਾਉਣੀ ਆ ਆਪਦੇ ਛੋਟੇ ਬੱਚਿਆਂ ਨੂੰ, ਨਾਲੇ ਤਾਂ ਬੈੱਡ ਸ਼ੀਟ ਵਿਛਾਓ, ਖੁਸ਼ ਹੋਣਗੇ, ਨਾਲੇ ਏ ਬੀ ਸੀ ਸਿਖਾਓ। L for lion, G for giraffe, M for monkey, ਆ ਦੇਖੋ ਲਿਖਿਆ ਹੋਇਆ, ਠੀਕ ਹੈ। C for crocodile, E for elephant. ਲਓ ਜੀ, ਫੋਰ ਸਾਈਡ ਇਹਦੇ ਲੱਗੀ ਹੋਈ ਹੈ ਇਲਾਸਟਿਕ। ਲਓ ਜੀ, ਇੱਕ ਹੋਰ ਆ, ਲਾਸਟ ਹੈ ਹੁਣ ਇਹ। ਬਹੁਤ ਪਿਆਰੀ ਹੈ ਵੀ, ਕਲਰ ਲਾਈਟ ਹੈ ਪਰ ਸੋਹਣੀ ਬਹੁਤ ਹੈ। ਇਹ ਆ ਲਓ ਜੀ, ਇਹ ਲਓ, ਲਓ ਇਹ ਵਾਲੀ, ਠੀਕ ਹੈ ਜੀ। ਕਾਫੀ ਸੋਹਣੀ ਆ, ਬਿਖਰਵਾਂ ਜਿਹਾ ਪ੍ਰਿੰਟ ਹੈ। ਇਹ ਹੈਗੇ ਪਿੱਲੋ ਕਵਰ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।